ਬੰਦੇ ਖੜ੍ਹੇ ਐ ਮਹਾਂਪੁਰਸ਼ਾਂ ਦੇ ਨਾਲ। ਸਿਰਫ ਇੰਨਾ ਕੁ ਰਸਤਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਹੁਣ ਜਿਹੜਾ ਰਸਤਾ ਏ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਦਾ ਤੇ ਕਿੱਡਾ ਚੌੜਾ ਹੋ ਗਿਆ। ਇੱਥੋਂ ਇੱਕ ਗੱਡੀ ਆ ਜਾਂਦੀ ਸੀਗੀ ਤਾਂ ਸਾਈਡ ਲੈਣ ਲਈ ਝਗੜੇ ਵੀ ਹੁੰਦੇ ਸੀਗੇ। ਔਰ ਖੁਰਾਲਗੜ੍ਹ ਦਾ ਤੁਹਾਨੂੰ ਮੈਂ ਅਰਥ ਸਮਝਾਉਂਦਾ, ਪੂਰੇ ਪੰਜਾਬ ਦੀ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਖੁਰਾਲਗੜ੍ਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੀ ਹੈ। ਹੁਣ ਦੇਖੋ ਤੁਸੀਂ ਇਹ ਰੋਡ ਨੂੰ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਵੱਲੋਂ ਕਿਸ ਹਾਲਾਤ ਦੇ ਵਿੱਚ ਔਰ ਕਿੱਡੇ ਵੱਡੇ ਲੈਵਲ ਤੇ ਚੌੜਾ ਕਰ ਦਿੱਤਾ ਗਿਆ। ਦੋਸਤੋ, ਆਹ ਦ੍ਰਿਸ਼ ਮੈਂ ਤੁਹਾਨੂੰ ਦਿਖਾਉਣ ਲਈ ਸਪੈਸ਼ਲ ਪਹੁੰਚਿਆ ਅਨੰਦਪੁਰ ਸਾਹਿਬ ਤੋਂ ਬੰਗਾ ਮਾਰਗ ਉੱਤੇ। ਤਾਂ ਬਾਬਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਕਾਰ ਸੇਵਾ ਵਾਲੇ ਸੰਤਾਂ ਵੱਲੋਂ ਰੋਡ ਬਣਾਈ ਜਾ ਰਹੀ ਸੀਗੀ। ਆਹ ਇੱਕ ਨਵੀਂ ਰੋਡ ਹੈ ਜਿਸ ਨੂੰ ਸਿੰਘਪੁਰ ਤੋਂ ਖੁਰਾਲਗੜ੍ਹ ਲਈ, ਧਾਰਮਿਕ ਸਥਾਨ ਦੇ ਲਈ ਇਹਨੂੰ ਵੀ ਵੱਡਾ ਚੌੜਾ ਕਰ ਦਿੱਤਾ ਬਾਬਾ ਜੀ ਨੇ। ਆਹ ਦੇਖੋ, ਇੱਥੇ ਇੰਨਾ ਹਾਲ ਖਰਾਬ ਹੁੰਦਾ ਤਾਂ ਇੱਕ ਟਾਈਮ 'ਚ ਇੱਕ ਗੱਡੀ ਟੱਪਦੀ ਤੀ, ਜੇ ਦੂਜੀ ਗੱਡੀ ਆ ਜਾਵੇ ਤਾਂ ਹਾਦਸੇ ਦਾ ਖਤਰਾ ਹੁੰਦਾ ਸੀਗਾ। ਸੋ ਮਹਾਂਪੁਰਸ਼ਾਂ ਦੀ ਸੇਵਾ ਹੈ, ਨਵੀਂ ਜਾਣਕਾਰੀ ਹੈ। ਔਰ ਮੇਰੇ ਖਿਆਲ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਨੇ ਕਦੀ ਸੋਚਿਆ ਨਹੀਂ ਹੋਣਾ ਵੀ ਸਾਨੂੰ ਵੀ ਕੋਈ ਚੌੜੀ ਰੋਡ ਮਿਲ ਜੂਗੀ। ਸੋ ਰਸਦੇ ਵਸਦੇ ਰਹਿਣ ਸੰਤ, ਕਾਰ ਸੇਵਾ ਦੇ ਪੁੰਜ ਹੈ ਬਾਬਾ ਸਤਨਾਮ ਸਿੰਘ ਜੀ ਤੇ ਨਾਲ ਉਹਨਾਂ ਦੇ ਸਾਰੇ ਮਹਾਂਪੁਰਸ਼ ਨਜ਼ਰ ਆ ਰਹੇ ਨੇ, ਇਲਾਕੇ ਦੀ ਸਾਡੀ ਟੀਮ ਨਜ਼ਰ ਆ ਰਹੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।